ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮੱਲਣ ਦੇ ਵਿੱਚ। ਮੱਲਣ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਜਿਹੜਾ ਮਿੱਤਰੋ, ਉਹ ਲੱਗਦਾ ਵਾ ਫਰੀਦਕੋਟ, ਔਰ ਇਹ ਪਿੰਡ ਮੁਕਤਸਰ ਜ਼ਿਲ੍ਹਾ ਲੱਗਦਾ ਵਾ ਇਸ ਪਿੰਡ ਨੂੰ ਮਿੱਤਰੋ। ਤੇ ਇਹ ਪਿੰਡ ਰਾਮੇਆਣੇ ਪਿੰਡ ਦਾ ਬਿਲਕੁਲ ਗਵਾਂਢੀ ਪਿੰਡ ਆ, ਤੇ ਰਾਮੇਆਣੇ ਤੋਂ ਜਿਹੜੀ ਇਸ ਪਿੰਡ ਨੂੰ ਦੂਰੀ ਪੈਂਦੀ ਆ ਉਹ 4 ਕਿਲੋਮੀਟਰ 5 ਦੀ ਦੂਰੀ ਪੈਂਦੀ ਆ। ਮੱਲਣ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਆ। ਮੱਝ ਦਿਖਾਉਣੀ ਆ ਤੁਹਾਨੂੰ ਮਿੱਤਰੋ, ਇੱਕ ਐਕਸਟਰਾ ਬਾਕਮਾਲ ਚੀਜ਼ ਦਿਖਾਉਣੀ ਆ। ਚੰਗੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਜਾਣਕਾਰੀ ਆਪਾਂ ਮਾਲਕ ਤੋਂ ਲੈਣੇ ਆ। ਪਹਿਲਾਂ ਅਗਲੀ ਕਾਰਵਾਈ ਆਪਾਂ ਫੇਰ ਕਰਦੇ ਆ, ਪਹਿਲਾਂ ਮਾਲਕ ਤੋਂ ਇਹਦੇ ਬਾਰੇ ਜਾਣਦੇ ਆ ਸਾਰੀ ਗੱਲਬਾਤ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਬਾਈ।
ਸਿਹਤਾਂ ਠੀਕ ਠਾਕ ਆ ਜੀ?
ਹਾਂ ਹਾਂ, ਬਹੁਤ ਵਧੀਆ ਜੀ।
ਠੀਕ ਆ ਬਾਈ, ਠੀਕ ਆ। ਬਾਈ ਇੱਕ ਵਾਰੀ ਇਸ ਮੱਝ ਦਾ ਸੂਆ ਕਿੰਨਵਾਂ ਵਾ?
ਇਹ ਬਾਈ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਗੀ?
ਹਾਂ ਹਾਂਜੀ, ਸੂਈ ਹੈ ਜੀ ਰਾਤ।
ਸੂਈ ਆ, ਸੌਰੀ।
ਹਾਂ,
ਤੇ ਸੂਈ ਕਦੋਂ ਕੁ ਆ ਬਾਈ?
ਇਹ ਰਾਤ ਸੂਈ ਹੈ ਜੀ 2:30 ਵਜੇ ਜੀ।
2:30 ਵਜੇ ਸੂਈ ਆ।
ਹਾਂ, ਜੇਰ ਜੂਰ ਜਮਾ ਓਕੇ ਆ ਬਾਈ।
ਜੇਰ ਜੂਰ ਪਾਤੀ ਬਾਈ ਇਹਨੇ? ਠੀਕ ਆ ਬਾਈ, ਠੀਕ ਆ। ਤੇ ਫਿਰ ਬਾਈ ਕਿੰਨਾ ਦੁੱਧ ਚੋਂਦਾ ਰਿਹਾ ਤੂੰ ਦੂਜੇ ਸੂਏ ਦੇ ਥੱਲੋਂ?
ਦੂਜੇ ਸੂਏ ਬਾਈ 15-16 ਲੀਟਰ ਦੁੱਧ ਚੋਇਆ ਜੀ।
15-16 ਲੀਟਰ ਦੁੱਧ ਦੇ ਥੱਲੋਂ ਦੂਜੇ ਸੂਏ ਚੋਇਆ ਹੋਇਆ।
ਹਾਂ, ਚੋਇਆ ਬਾਈ।
ਠੀਕ ਆ ਬਾਈ। ਤੇ ਬਾਈ ਫਿਰ ਕੱਟਾ ਦੇਗੀ ਕਿ ਕੱਟੀ?
ਕੱਟੀ ਆ ਬਾਈ।
ਕੱਟੀ ਆ। ਕੱਟੀ ਕਿਹੜੇ ਸੀਮਨ ਦੀ, ਪਤਾ ਕੁਛ ਕਿ ਨਹੀਂ?
ਕੱਟੀ ਬਾਈ ਸਰਕਾਰੀ ਸੀਮਨ ਦੀ ਹੈ, ਬਹੁਤ ਵਧੀਆ ਸੀਮਨ ਭਰਾਇਆ ਡਾਕਟਰ ਨੇ।
ਠੀਕ ਆ, ਚੰਗਾ ਸੀਮਨ ਪ੍ਰਾਈਸ ਸਰਕਾਰੀ ਸੀਮਨ ਦੀ ਹੈ।
ਹਾਂ ਹਾਂ,
ਠੀਕ ਆ ਬਾਈ। ਤੇ ਮਿਲ ਕਿੰਨਾ ਕੁ ਟਾਈਮ ਗਈ ਸੀ ਬਾਈ ਨਵੇਂ ਦੁੱਧ ਹੋਣ ਤੋਂ ਬਾਅਦ?
ਇਹ ਬਾਈ 8 ਮਹੀਨੇ ਤੱਕ ਮਿਲੀ।
8 ਮਹੀਨੇ ਦੁੱਧ ਪਿਆ ਗਈ ਸੀ।
ਹਾਂ, ਬੜੀ ਠੰਡੀ ਸੀ।
ਠੀਕ ਆ ਬਾਈ ਫਿਰ ਤਾਂ ਯਾਰ। ਤੇ ਬਾਈ ਫਿਰ ਐਤਕੀ ਕਿੰਨੀ ਉਮੀਦ ਆ, ਐਤਕੀ ਸਾਂਭੀ ਪਾਲੀ ਤੇਰੀ ਚੰਗੀ ਹੋਈ ਆ ਮੈਂ ਹਨਾ ਅੱਗੇ ਨਾਲੋਂ?
ਯਾਰ ਕੀ ਚਾਹੀਦਾ ਜੀ 17-18 ਲੀਟਰ।
17-18।
ਹਾਂ,
ਇਹਦੇ ਆਪ ਦਾ ਕੋਈ ਟੀਕੇ ਟੂਕੇ ਦਾ ਪਤਾ ਕਿ ਨਹੀਂ ਪਤਾ ਆਪਾਂ ਨੂੰ?
ਇਹ ਆਪਾਂ ਤਾਂ ਬਾਈ ਘਰ ਦੀ ਝੋਟੀ ਆ, ਨਹੀਂ ਪਤਾ ਵੀ ਐਵੇਂ ਕਹਿੰਦੇ, ਘਰ ਦਾ ਹੀ, ਘਰ ਦਾ ਹੀ ਆਪਾਂ।
ਨਹੀਂ ਪਤਾ ਹੈ। ਠੀਕ ਆ। ਤੇ ਘਰ ਦੇ ਰਵਾ ਸਾਰਾ ਹੀ ਫਿਰ ਬਾਈ? ਠੀਕ ਆ ਬਾਈ, ਠੀਕ ਆ। ਰੇਟ ਬਾਈ ਫਿਰ ਕੀ ਰੱਖਾਂਗੇ?
ਰੇਟ ਫੋਨ ਤੇ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ।
ਹਾਂ, ਮਾਨ ਤਾਨ ਕਰਾਂਗੇ ਪੂਰਾ ਜੀ।
ਹੋਊਗਾ ਮਾਣ ਤਾਣ ਨਾਲ ਜਾਇਜ਼। ਠੀਕ ਹੈ। ਤੋਰੇ ਬਾਈ ਕੱਢੀ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ, ਪਲੀ ਪੁਲੀ ਮੈਂਹ ਬਹੁਤ ਚੰਗੀ ਆ, ਵਜਨ ਮੈਂਹ ਦਾ ਪੂਰਾ ਚੰਗਾ ਵਾ, ਢਾਂਚਾ ਮੈਂਹ ਦਾ ਪੂਰਾ ਚੰਗਾ ਵਾ, ਵੇਲ ਬਾਡੀ ਵਾਲੀ ਮੈਂਹ ਆ, ਬਰੀਕੀ ਵੱਲੋਂ ਵੀ ਕਰਮਾਂ ਵਾਲੀ ਖੁੱਲੀ ਡੁੱਲੀ ਆ ਪੂਰੀ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਦੁੱਧ ਮੈਂਹ ਨੇ ਬਾਹਲਾ ਨਹੀਂ ਤਾਂ ਬਈ ਐਤਕੀ 17-18 ਪਾ ਦੇਣਾ, ਕਿਉਂਕਿ ਹੁਣ ਹਜੇ ਰਾਤ ਸੂਈ ਆ, ਜਾਪੇ ਦੇ ਵਿੱਚ ਵੀ ਆ, ਪਰ ਮੈਂਹ ਨੇ ਵਜਨ ਨਹੀਂ ਤੋੜਿਆ। ਜਿਹੜੀ ਗੱਲ ਮੇਨ ਆ ਵੀ ਮੈਂਹ ਟੁੱਟੀ ਨਹੀਂ ਗੀ, ਪਲੀ ਸੰਭੀ ਆ ਮੈਂਹ, ਓਕੇ ਆ ਜਮਾਂ ਕੁਆਲਿਟੀ ਕੁਆਲਿਟੀ ਵਾਲੇ ਪੱਖ ਤੋਂ। ਤੇ ਫਿਰ ਬਰੀਕੀ ਅਡਰ ਦੀ ਬਹੁਤ ਖੁੱਲੀ ਡੁੱਲੀ ਮੈਂਹ, ਵੇਲ ਬਾਡੀ ਵਾਲੀ ਮੈਂਹ ਆ, ਕੋਈ ਛੋਟੀ ਮੈਂਹ ਸਮਝ ਕੇ ਨਾ ਇਹਦਾ ਸੌਦਾ ਕਰਿਆ ਜੇ ਬਾਈ ਨਾਲ, ਵੱਡੀ ਮੈਂਹ ਸਮਝ ਕੇ ਤੈ ਪਾਇਆ ਜੇ। ਬਾਕੀ ਸਕਰੀਨ ਨੇ ਦੱਸ ਦੇਣਾ, ਇਹ ਹਮੇਸ਼ਾ ਗੱਲ ਹੁੰਦੀ ਆ ਵੀ 19 21 ਜਿਹੜੀ ਵੱਡੀ ਮੈਂਹ ਹੁੰਦੀ ਉਹ ਸਕਰੀਨ ਛੋਟੀ ਵਿਖਾਉਂਦੀ ਹੁੰਦੀ ਆ, ਤੇ ਜਿਹੜੀ ਛੋਟੀ ਹੁੰਦੀ ਆ ਉਹ ਮੈਂਹ ਵੱਡੀ ਦੀਂਹਦੀ ਹੁੰਦੀ ਆ। ਇਹ ਮੈਂ ਆਪ ਵੀ ਇਹ ਗੱਲ ਗਵਾਹੀ ਭਰਦਾ, ਇਹਦੇ ਵਿੱਚ ਕਿਸੇ ਵੀ ਯੂਟਿਊਬਰ ਦਾ ਨੁਕਸ ਨਹੀਂ ਹੁੰਦਾ, ਉਹ ਕੈਮਰੇ ਦੀ ਅੱਖ ਆ ਜਿਹੜੀ ਉਹ ਵਜੂਦ ਨੂੰ ਕਾਇਮ ਆਪ ਕਰਦੀ ਆ। ਅਡਰ ਦੀ ਕੁਆਲਿਟੀ ਆ। ਬਾਈ ਫਿਰ ਬੌਲਾ ਕੱਢਿਆ ਸੀ ਸੁਬਾਹ?
ਹਾਂਜੀ ਹਾਂ, ਸੁਬਾਹ ਕੱਢਿਆ ਜੀ, 3-4 ਲੀਟਰ ਬੋਲਾ ਕੱਢਿਆ ਜੀ।
3-4 ਲੀਟਰ ਬੋਲਾ ਕੱਟੀ ਨੂੰ ਚੁੰਘਾ ਕੇ ਕੱਢਿਆ ਹੋਇਆ ਹੈ।
ਕੱਟੀ ਨੂੰ ਚੁੰਘਾ ਕੇ ਕੱਢਿਆ ਕੋਈ, ਬਾਕੀ ਥੋੜਾ ਮੋਟਾ ਧਾਰਾਂ ਦਾ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚ ਪੋਲੀ ਆ, ਨਰਮ ਆ ਬਾਈ?
ਚਵਾਈ ਚ ਬਹੁਤ ਵਧੀਆ ਬਾਈ, ਇੱਕ ਨੰਬਰ।
ਇੱਕ ਨੰਬਰ ਆ, ਠੀਕ ਆ ਬਾਈ।
ਹਾਂ ਹਾਂ।
ਤੇ ਬਾਈ ਹੁਣ ਨੰਬਰ ਦੇ ਦੇ ਕੇਰਾਂ ਦੀ ਆਪਣਾ ਇੱਕ ਵਾਰੀ ਯਾਰ।
94641 45629।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
94641 45629।
ਜੀ। 94641 45 629, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂ, 629। ਠੀਕ।
ਪਿੰਡ ਆ ਮੱਲਣ, ਜ਼ਿਲ੍ਹਾ ਵਾ ਮੁਕਤਸਰ ਸਾਹਿਬ, ਔਰ ਮੁਕਤਸਰ ਸਾਹਿਬ ਦਾ ਇਹ ਵੱਡਾ ਪਿੰਡ ਆ ਮੱਲਣ। ਮੱਲਣ ਪਿੰਡ ਰਾਮੇਆਣੇ ਦੇ ਬਿਲਕੁਲ ਨੇੜੇ ਕਰਕੇ ਰਹਿ ਗਿਆ, ਤੇ ਰਾਮੇਆਣਾ ਪਿੰਡ ਆ ਜਿਹੜਾ ਮਿੱਤਰੋ ਉਹ ਕੋਟਕਪੂਰੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਰਾਮੇਆਣੇ ਦੇ ਵਿੱਚ ਆਉਂਦੀ ਆ। ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ।